ਨਾਨਕ ਗੁਰਮੁਖਿ ਪਾਈਐ ਆਪੇ ਜਾਣੈ ਸੋਇ। ਇਹ ਗੁਰਬਾਣੀ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਰਚਿਤ ਹੈ। ਆਪ ਜੀ ਨਾ ਗੁਰੂ ਨਾਨਕ ਰੂਪ ਦੇ ਵਿੱਚ ਫਰਮਾਉਣਾ ਕਰਦੇ ਹੋ ਕਿ ਜਿਹੜਾ ਗੁਰਮੁਖ ਹੁੰਦਾ ਹੈ, ਉਹ ਗੁਰੂ ਨੂੰ ਜਾਣ ਲੈਂਦਾ। ਗੁਰਮੁਖ ਦਾ ਮਤਲਬ ਹੀ ਉਹ ਆ ਵੀ ਜਿਹੜਾ ਗੁਰੂ ਦੀ ਹਰ ਗੱਲ ਮੰਨੇ। ਉੱਦਾਂ ਤਾਂ ਮੰਦਰ, ਮਸਜਿਦ, ਗੁਰਦੁਆਰੇ, ਚਰਚਾਂ, ਸਤਸੰਗਾਂ ਤੇ ਬਹੁਤ ਜਣੇ ਜਾਂਦੇ ਆ, ਕੁਟੀਆ ਦਰਬਾਰ ਵੀ ਬਹੁਤ ਜਣੇ ਆਉਂਦੇ ਆ। ਅਸਲੀ ਗੁਰੂ ਦਾ ਸੇਵਕ ਉਹ ਆ ਜਿਹੜਾ ਗੁਰੂ ਦੀ ਗੱਲ ਨੂੰ ਜਾਣੇ, ਗੁਰੂ ਦੀ ਮੱਤ ਨੂੰ ਜਾਣੇ, ਤੇ ਗੁਰੂ ਉਹਨੂੰ ਜਾਣ ਲੈਂਦਾ ਹੁੰਦਾ ਵੀ ਇਹ ਮੇਰੀ ਗੱਲ, ਇਹ ਇਹ ਅਸਲੀ ਸ਼ਾਗਿਰਦ ਆ। ਮੈਂ ਬੜਾ ਡੂੰਘਾ ਇੱਕ ਵਿਚਾਰ ਆ ਵੀ ਹਰ ਕੋਈ ਇਹ ਨਹੀਂ ਹੁੰਦਾ ਵੀ ਸਾਹਮਣੇ ਖੜਾ ਵੀ ਤੁਹਾਡਾ ਹੈ ਜਾਂ ਉਹ ਕਿੰਨਾ ਸਾਰਾ ਕਿਸੇ ਮਗਰ ਇਕੱਠ ਆ, ਉਹ ਸਾਰਾ ਇਕੱਠ ਹੀ ਉਹਦਾ, ਇੱਦਾਂ ਨਹੀਂ ਹੁੰਦਾ। ਵੀ ਗੁਰਬਾਣੀ ਤਾਂ ਵੀ ਕਹਿੰਦਾ, ਜੱਗ ਮੈਂ ਉੱਤਮ ਢੂੰਡੀਐ ਬਿਰਲੇ ਕੇਈ ਕੇ, ਵੀ ਕੋਈ ਬਿਰਲਾ ਹੀ ਉੱਤਮ ਹੁੰਦਾ ਹਨਾ। ਇੱਦਾਂ ਹੀ ਆ ਬਈ ਜਿਹੜਾ ਗੁਰਮੁਖ ਹੁੰਦਾ, ਉਹ ਗੁਰੂ ਦੀ ਸਿੱਖਿਆ ਤੇ ਚੱਲਦਾ ਤੇ ਸਾਰਿਆਂ ਦਾ ਭਲਾ ਕਰਦਾ, ਉਹਦੇ ਵਿੱਚੋਂ ਲੋਭ, ਦਵੈਸ਼, ਹੰਕਾਰ, ਈਰਖਾ ਖਤਮ ਹੋ ਜਾਂਦੇ ਆ। ਇਹ ਨਿਸ਼ਾਨੀ ਹੁੰਦੀ ਹੈ ਗੁਰਮੁਖ ਦੀ।